ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਪ੍ਰਦੀਪ ਦੇ ਕੋਲ ਆਇਆ ਦੋਸਤੋ। ਪ੍ਰਦੀਪ ਵੀਰ ਦੇ ਘਰੋਂ ਤਕਰੀਬਨ ਆਪਾਂ ਦੂਜੇ ਤੀਜੇ ਦਿਨ ਅਪਡੇਟ ਜਿਹੜੀ ਆ ਤੁਹਾਨੂੰ ਦਿੰਦੇ ਰਹੀਦਾ। ਰਤੋਕੇ ਪਿੰਡ ਲਾਗੇ ਆ, ਚੋਹਲਾ ਸਾਹਿਬ ਇੱਥੋਂ ਥੋੜੀ ਦੂਰੀ ਤੇ ਆ। ਹਰੀਕੇ ਪੱਤਨ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਹੈ ਸਾਰੀ। ਸਰਹਾਲੀ ਵੀ ਇੱਥੋਂ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਤੇ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ, ਮਾਲ ਹੋਰ ਵੀ ਸੀਗਾ, ਕੁਝ ਕੁ ਜਿਹੜੇ ਪਸ਼ੂ ਆ ਸੇਲ ਹੋ ਚੁੱਕੇ ਆ ਅੱਜ ਮਾਰਨਿੰਗ ਟਾਈਮ ਤੋਂ। ਪੰਜ ਛੇ ਕੁ ਨਗ ਤੁਹਾਨੂੰ ਦਿਖਾਉਣੇ ਸੀਗੇ। ਹੁਣ ਜਿਹੜੇ ਮੌਜੂਦ ਆ, ਤਕਰੀਬਨ ਇੱਕ ਵੈੜ ਅੱਜ ਕੁਝ ਕੁ ਸਮਾਂ ਪਹਿਲਾਂ ਸੂਈ ਆ, ਜੇਰ ਪੈਣੀ ਅਜੇ ਬਾਕੀ ਆ।
ਅਰਗੋ ਬੈਠ ਠੀਕ ਆ।
ਇੱਧਰ ਦੋ ਵੈੜਾਂ ਜਿਹੜੀਆਂ ਤੁਸੀਂ ਵੇਖੋਗੇ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ ਨੇ, ਹਫਤੇ ਦੇ ਅੰਦਰ ਅੰਦਰ ਹੀ ਸੂਆ ਇਹਨਾਂ ਦੋ ਵੈੜਾਂ ਦਾ। ਅੱਜ ਤਰੀਕ 1 ਅਗਸਤ ਤੇ ਸਮਾਂ ਨੋਟ ਕਰ ਲਓ ਸ਼ਾਮ ਦੇ ਕੋਈ 6 ਵਜੇ ਦਾ। ਵੈਸੇ ਕਣੀਆਂ ਜਿਹੜੀਆਂ ਦੋਸਤੋ ਕਿਨਮਿਨ ਵੀ ਨਾਲ ਦੀ ਨਾਲ ਹੀ ਸਟਾਰਟ ਹੋ ਗਈ ਆ। ਪ੍ਰਦੀਪ ਵੀਰੇ ਸਤਿ ਸ੍ਰੀ ਅਕਾਲ।
ਤੇ ਲੇਟ ਹੋਏ ਨੇ ਮਹਾਰਾਜ ਤੇ ਕਿੰਨੀਆਂ ਦੀਆਂ ਆਈਆਂ ਹੋਣੀਆਂ ਜੀ ਆਇਆਂ ਨੂੰ ਜੀ ਭਾਜੀ।
ਪਤਾ ਨਹੀਂ ਤੂੰ ਮੇਰੇ ਜ਼ਿਆਦਾ ਲੱਗ ਗਿਆ ਤਾਂ ਕਰਕੇ ਲੇਟ ਹੋ ਜਾਈਦਾ।
ਉਹ ਤੇ ਗੱਲ ਆ, 10 ਕਿਲੋਮੀਟਰ ਹੈਗਾ ਤੇ ਫਿਰ ਵੀ 7-8 ਵੱਜ ਜਾਂਦੇ ਆ।
ਆਹੋ, ਫੇਰ ਵੀ ਲੇਟ ਹੋ ਜਾਈਦਾ, ਨਹੀਂ ਕੰਮ ਲੇਟ ਹੀ ਹੋ ਜਾਂਦਾ। ਲਓ ਵੀ ਅੱਜ ਪ੍ਰਦੀਪ ਵੀਰੇ ਉਦੋਂ ਵੀ ਵੈਸੇ ਮਾਲ ਪਾਇਆ ਆਪਾਂ।
ਇੰਨੀ ਵੀ ਲੇਟ ਹੋ ਗਿਆ ਥੋੜਾ ਜਿਹਾ। ਤੇ ਉਧਰ ਵੀ ਤਿੰਨ ਵੱਛੀਆਂ ਪਾਈਆਂ ਸੰਧੂ ਸਾਹਿਬ, ਤੇ ਅੱਜ ਡੰਗਰ ਤੇ ਸੋਖਣਾ ਪੰਜ ਸੀ ਤੇ ਇੱਕ ਮੈਂ ਸੀ ਬੜੀ ਚੰਗੀ ਅੱਜ ਹੀ ਆਈ, ਇੱਕ ਜਰਸੀ ਤੇ ਉਹਦੇ ਵੇਗੇ ਸੇਲ ਹੋ ਗਏ।
ਹਾਂਜੀ ਆ ਹਾਂ ਠੀਕ ਆ ਆ
ਬੜੇ ਡੱਕ ਡੱਕ ਡੱਕੇ ਪਰ ਨਹੀਂ ਰਹਿੰਦੇ, ਕੀ ਕਰੀਏ ਹੁਣ।
ਆ ਨਹੀਂ ਨਹੀਂ ਬਿਲਕੁਲ ਬਿਲਕੁਲ ਹਾਂ
ਉਹ ਵੱਛੀ ਦਾ ਵੀ ਹੋਇਆ ਸੌਦਾ ਵੀਰਾਂ ਨਾਲ, ਤੇ ਪਰ ਆਪਾਂ ਡਿਟੇਲ ਦਵਾਂਗੇ ਜ਼ਰੂਰ।
ਠੀਕ ਆ ਠੀਕ ਆ ਠੀਕ ਆ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਦਾਂ ਦੋ ਐਨੀਮਲ ਆਪਣੇ ਮੌਜੂਦ ਆ ਕੋਲ। ਹਾਂਜੀ, ਉਹਦਾ ਸੌਦਾ ਹੋਇਆ ਵਾਲਾ ਸਮਝਿਆ ਕਿ ਪੱਕੀ ਉਹਨਾਂ ਦੀ ਵੀਰਾਂ ਦੀ।
ਪਰਲਾ ਵੈਸੇ ਸੌਦਾ ਹੋਇਆ ਹਨਾ? ਠੀਕ ਆ।
ਹਾਂਜੀ,
ਲਓ ਵੀ ਸ਼ੁਰੂਆਤ ਆਪਾਂ ਇਧਰੋਂ ਕਰ ਲਈਏ ਫਿਰ ਪ੍ਰਦੀਪ, ਇਧਰੋਂ ਸ਼ੁਰੂਆਤ ਕਰਦੇ ਆ ਦੋਸਤੋ ਪੂਰੀ, ਫਿਰ ਇੱਥੋਂ ਸ਼ੁਰੂਆਤ ਕਰਦੇ ਆ।
ਹਾਂ ਇਧਰੋਂ ਹੀ ਕਰ ਲਓ, ਕੋਈ ਗੱਲ ਨਹੀਂ।
ਇਹਦਾ ਸੂਆ ਦੱਸ ਦੇ ਕੀ ਵੇਰਵਾ ਪੂਰਾ।
ਤੇ ਸੰਧੂ ਸਾਹਿਬ ਦੂਜਾ ਸੂਆ ਸੂਣੀ ਵੱਛੀ ਜੀ।
ਦੂਜਾ ਸੂਆ, ਠੀਕ ਆ ਜੀ, ਦੂਜਾ ਸੂਆ ਸੂਣੀ ਆ।
ਹਾਂਜੀ, ਦੂਜਾ ਸੂਆ ਸੂਣੀ, ਪਹਿਲੇ ਸੂਏ ਵੱਛੀ ਨੇ ਕੱਢਿਆ 17 ਤੋਂ 18 ਕਿਲੋ ਦੁੱਧ।
ਅੱਛਾ ਜੀ, ਲਓ ਵੀ ਦੂਜਾ ਸੂਆ ਦੋਸਤੋ ਸੂਣੀ ਹੈ ਤੇ 17-18 ਲੀਟਰ ਪਲੂਣ ਨੇ ਦੁੱਧ ਚਵਾਇਆ।
ਹਾਂਜੀ, ਲੂਣ ਨੇ ਲੈ ਜੂ, ਅਜੇ 5-4 ਦਿਨ ਲੈ ਜੂਗੀ।
ਵੇਖੀ ਹੈਗੀ ਤੇ 5-4 ਦਿਨ।
ਹਾਂ
ਲਓ ਵੀ 5-4 ਦਿਨ ਦੋਸਤੋ ਇਸ ਵਾਰ ਦੇ ਬਾਕੀ ਆ, ਗੱਭਣ ਵੈੜ ਆ। ਚਲੋ ਭੁਲੇਖੇ ਦੇ ਵਿੱਚ ਆਪਾਂ ਸੂਈ ਸਫਾਈ ਕਹਿ ਬੈਠੇ ਆ, ਬਾਕੀ ਦਿਨ ਹਜੇ 5-4 ਲੈਂਦੀ ਆ।
ਲੈਂਦੀ ਹੈ, ਲੈਂਦੀ ਹੈ।
ਆਰਡਰ ਆਰਡਰ ਕੁਆਲਿਟੀ ਚੰਗੀ ਆ, ਬਾਕੀ ਸਫਾਈ ਵਾਲਾ ਲੇਵਾ ਕਰਮ ਵਾਲੀ ਨੂੰ ਥੱਲੇ ਤੁਸੀਂ ਮਾਰੋ ਝਾਤ ਤੇ ਪੂਰਾ ਸਫਾਈਦਾਰ ਲੇਵਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਮੁੱਠੀ ਮੁੱਠੀ ਥਣ, ਗੈਪ ਵੰਡ ਸਪੇਸ ਚੰਗੀ ਆ। ਬਾਕੀ ਝੋਲਾ ਝਾਲਾ ਥੱਲੇ ਵੇਖੋ ਵੀ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ। ਕਰਮਾਂ ਵਾਲੀ ਸਫਾਈਆਂ ਸਫੂਈਆਂ ਬਹੁਤ ਵਧੀਆ ਚੰਗੀਆਂ ਲੈ ਕੇ ਖਲੋਤੀ ਆ। ਦੂਜਾ ਸੂਆ ਸੂਣ ਵਾਲੀ ਆ, ਕੋਈ 17-18 ਲੀਟਰ ਪਲੂਣ ਨੇ ਦੁੱਧ ਚਵਾਇਆ। ਉਤਰਾ ਠੰਡੀ ਧੀਰੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਰੰਗ ਡਿਜ਼ਾਈਨ ਚੰਗਾ ਹੈ।
ਹਾਂਜੀ, ਪ੍ਰਿੰਟ ਪ੍ਰਿੰਟ ਬੜਾ ਕਰਮ ਵਾਲੀ ਆ।
ਆ ਪ੍ਰਿੰਟ ਪ੍ਰੁੰਟ ਬੜਾ ਹੈ।
ਇੱਕ ਰੱਬ ਬਾਰੇ ਕਿਣਮਿਣ ਕਰੀ ਜਾਂਦਾ, ਹੋਰ ਵੀ ਗੱਲਬਾਤ ਬਣੀ ਜਾਂਦੀ ਆ।
ਮੈਂ ਨਾ ਵੀ ਅੱਜ ਤਾਂ ਮੀਂਹ ਦੇ ਵਿੱਚੇ ਕੰਮ ਚੱਲਣਾ ਹੀ ਫਿਰ ਹਨਾ।
ਐ ਐਂਡ ਕਰਾ ਦਿਆਂਗੇ ਤੇ ਆਫਰਾਂ ਹੀ ਅੱਜ ਫੇਰ ਆ।
ਚਲੋ ਵੱਡੀਆਂ ਆਫਰਾਂ ਹੀ ਆ।
ਮੈਂ ਨਾ ਰੱਖੜੀ ਲਾਗੇ ਆਉਣ ਵਾਲੀ, ਧਮਾਕੇ ਕਰਦੇ ਰਹੇ ਆ ਤੇ ਆ।
ਅੱਛਾ ਲੈ ਵੀ ਕਰੋ ਗੱਲ। ਲਓ ਵੀ ਦੋਸਤੋ ਖੋਲ ਕੇ ਤੋੜ ਕੇ ਦਿਖਾ ਰਹੇ ਆ ਤੁਹਾਨੂੰ। ਵੱਛੀ ਬਹੁਤ ਅਫਲਾਤੂਨੀ ਆ, ਬਹੁਤ ਪਿਆਰੀ ਵੈੜ ਆ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ। ਲੇਵੇ ਦੀ ਸਫਾਈ ਤੁਸੀਂ ਚੈੱਕ ਕਰੋ, ਲੇਵਾ ਪੂਰਾ ਸਫਾਈ ਵਾਲਾ, ਨਖੇੜ ਥਣਾਂ ਦਾ ਬਹੁਤ ਵਧੀਆ। ਦੂਜਾ ਸੂਆ ਇਸ ਵੈੜ ਨੇ ਸੂਣਾ, ਰੰਗ ਡਿਜ਼ਾਈਨ ਬਹੁਤ ਵਧੀਆ, ਲਾਜਵਾਬ ਹੀ ਹੈ ਥੱਲਿਓਂ ਕਰਮਾਂ ਵਾਲੀ। ਕਰੋ ਚੈੱਕ ਜੀ।
ਸੰਧੂ ਸਾਹਿਬ ਬਾਂਦੀ ਬੂੰਦੀ ਬੜੀ ਵੱਛੀ, ਆਪਾਂ ਉਹਦੇ ਸੱਜਣਾ ਤੋਂ ਲਈ ਆ।
ਆ ਨਹੀਂ ਚੰਗਾ ਖੁੱਲੂਗੀ। ਅੱਜ 5-4 ਦਿਨ ਦੇਣ, ਤੁਸੀਂ ਆਖਣ ਦੇ ਵੀ 5-4 ਦਿਨ ਲੈ ਗਈ ਤੇ ਕਰੂਗੀ ਕਮਾਲਾਂ ਹੀ ਥੱਲਿਓ।
ਮੈਂ ਨਾ ਕਮਾਲਾਂ ਹੀ ਕਰ ਦੂ ਸੰਧੂ ਸਾਹਿਬ, ਟੱਪ ਲਾ ਦੂ ਥੱਲਿਓਂ ਕੇ,
ਹਾਂ ਲਓ ਜੀ, ਕਰੋ ਚੈੱਕ, ਠੀਕ ਆ ਜੀ।
ਐ ਫੁੱਟਬਾਲਾਂ ਨੂੰ ਬਣੂ ਕਿਤੇ ਥੋੜੀ ਆ ਵੀ ਇੱਥੇ ਸੂਪੂਗੀ।
ਹਾਂ
ਬਾਕੀ ਨਿੱਗਰ ਲੇਵਾ ਇਹਨੇ ਦੁੱਧ ਦੇਣਾ ਹੀ ਦੇਣਾ, ਤੁਹਾਨੂੰ ਪਤਾ।
ਬਿਲਕੁਲ ਜੀ ਬਿਲਕੁਲ।
ਬਾਕੀ ਠੰਡੀ ਵੇਖੋ ਕਰਮਾਂ ਵਾਲੀ, ਜਿੱਥੇ ਮਰਜ਼ੀ ਰੱਸਾ ਛੱਡ ਕੇ ਬੈਠੇ ਰਹੋ।
ਹਾਂ ਨਹੀਂ ਧੀਰੀ ਧੂਰੀ ਬਹੁਤ ਆ ਉਹ ਤਾਂ।
ਆ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਵੱਛੀ ਦੀ।
ਆਹਾ ਲਓ ਵੀ ਠੀਕ ਆ।
ਹਾਂ
ਸੋ ਬਣਦੀ ਥੜਦੀ ਦੋਸਤੋ ਕਾਫੀ ਆ, ਸੋ ਦਿਨਾਂ ਦੇ ਹਿਸਾਬ ਨਾਲ ਹੀ ਗੱਲਬਾਤ ਬਣਨੀ ਆ, ਅਜੇ 5-4 ਦਿਨ ਹਜੇ ਦੇ ਬਾਕੀ ਆ। ਸੋ ਅੱਜ ਤੋਂ ਤੁਸੀਂ ਮੇਰਾ ਭਰਾ ਮਾਰੋ ਇੱਕ ਵਾਰੀ ਨਿਗਾਹ ਵੀ ਲੇਵਾ ਲੂਵਾ ਬਹੁਤ ਚੰਗਾ ਕਮਾਲ ਦਾ ਤਿਆਰ ਕਰੀ ਜਾਂਦੀ ਆ।
ਬਸ ਕਿੱਥੇ ਜਾਣਾ, ਡਰਦੀ ਆ ਨਾ ਕੈਮਰੇ ਤੋਂ, ਹੋਰ ਨਹੀਂ ਗੱਲ ਕੋਈ।
ਆਹ ਦੇਖੋ ਜੀ। ਹਾਂ ਹਾਂ ਬਿਲਕੁਲ ਜੀ ਬਿਲਕੁਲ। ਕਈ ਵਾਰ ਪ੍ਰਦੀਪ ਚਲੋ ਘਰਾਂ ਦੇ ਵਿੱਚੋਂ ਪਸ਼ੂ ਪਹਿਲੀ ਵਾਰ ਨਿਕਲਿਆ ਹੁੰਦਾ, ਉਹ ਉੱਪਰੇ ਬੰਦੇ ਦਾ ਵੀ ਪਸ਼ੂ ਡਰ ਡੁੱਕਰ ਰੱਖਦੇ ਆ।
ਹਾਂਜੀ ਹਾਂਜੀ, ਭਾਵੇਂ ਜਿੱਥੇ ਮਰਜ਼ੀ ਬੈਠੇ ਰਹੋ। ਵੇਖੋ ਉਹ ਬਸ ਐ ਠੰਡੀ ਧੀਰੀ ਕਰਮਾਂ ਵਾਲੀ।
ਲਓ ਜੀ, ਐਨ ਪੂਰੀ ਸੀਲ ਸਲੱਗ। ਆਹ ਦੇਖੋ ਜੀ।
ਅਜੇ ਬੜੇ ਲੜ ਲੁੜ ਬੜੇ ਆ ਸੰਧੂ ਸਾਹਿਬ, ਕੱਢ ਜੂਗੀ ਅਜੇ।
ਆ ਨਹੀਂ ਉਦਾਂ ਠੰਡੀ ਧੀਰੀ ਆ ਕਰਮ ਵਾਲੀ ਹਨਾ।
ਥਣ ਬੜਾ ਸੋਹਣਾ ਲੱਗਾ ਸੰਧੂ ਸਾਹਿਬ, ਕੈਮਰੇ ਤੇ ਤੁਹਾਨੂੰ ਪਤਾ ਡੰਗਰ ਡਰ ਜਾਂਦਾ, ਹੋਰ ਨਹੀਂ ਗੱਲ ਕੋਈ।
ਆ ਲੈ ਵੀ ਪ੍ਰਦੀਪ, ਮੁੱਲ ਡਿਮਾਂਡ ਕੀ ਕਰਤੀ ਇਹਦੀ ਫਿਰ?
ਮਾਣਾ ਦੇ ਦਈਏ ਸੰਧੂ ਸਾਹਿਬ 75,000 ਦੀ ਵੱਛੀ।
ਦੇ ਦਿਓ 75 ਦੀ ਦੇ ਦਿਓ।
ਹਾਂ ਕਰਾ ਦੀ ਓਦਾਂ ਕਿ ਨਹੀਂ?
ਨਹੀਂ ਹੱਕ ਰੱਖਦੀ ਵੈੜ ਚੰਗੀ ਆ, ਚਲੋ ਚੀਜ਼ਾਂ ਦਾ ਮੁੱਲ ਹੁੰਦਾ ਵੀ ਹੁਣ।
ਹਾਂ ਕੋਈ ਇਹਦਾ 70 ਨਹੀਂ, ਕੋਈ 75 ਨਹੀਂ, 65,000 ਦੀ ਦੇਣੀ ਸੰਧੂ ਸਾਹਿਬ ਜੈਸ ਨੂੰ ਹੀ।
ਆ 65,000 ਦੀ।
ਹਾਂ
ਪ੍ਰਦੀਪ ਵੇਖੋ ਮੁੱਲ ਪਹਿਲਾਂ ਵੀ ਤੇਰੇ ਜਾਇਜ਼ ਹੁੰਦੇ ਆ, ਮਾਲ ਦੇ ਹਿਸਾਬ ਨਾਲ ਹੀ ਰੇਟ ਮੰਗਿਆ ਜਾਂਦਾ।
ਤੁਸੀਂ ਕਰਾਓ ਅੱਜ ਜੋ ਛੋਟਾ ਕਰਾਉਣੀਆਂ,
65,000 ਦੇ ਵਿੱਚੋਂ ਜਾਦ ਕੇ ਜੇ ਉੱਠਦਾ ਇੱਥੇ ਤਿੰਨ ਡਾਵਾਂ ਤਿੰਨ ਡਾ ਦੇ।
ਤਿੰਨ ਹੀ ਡਾ ਦਈਏ ਸੰਧੂ ਸਾਹਿਬ, ਹੋਰ ਦੱਸੋ ਕੀ ਜਾਂਦੇ ਜੇ?
ਆਹੋ ਬਾਹਰ ਦੀ ਦੇਣੀ ਬਾਹਰ ਦੀ ਦੇ ਦਈਏ,
ਬਾਹਰ ਦੀ ਦੇ ਦਈਏ, ਪਹੁੰਚ ਕਰ ਦਈਏ 100 ਕਿਲੋਮੀਟਰ ਹੈ, ਹੋਰ ਕਰ ਦਾਂਗੇ ਛੋਟ ਛੱਪਾ, ਹੋਰ ਦੱਸੋ ਕੀ ਜਾਂਦੇ ਜੇ?
ਮੈਂ ਨਾ ਬੱਲੇ ਬੱਲੇ ਹੋ ਗਈ, ਧੰਨ ਧੰਨ ਹੋ ਜਾਂਦੇ। ਬਸ ਠੀਕ ਆ।
ਹਾਂ
ਲਓ ਵੀ 62,000 ਦੇ ਵਿੱਚ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ। ਬਾਕੀ ਵੱਛੀ ਮੇਰਾ ਭਰਾ ਵੱਛੀ ਆ, ਚੈੱਕ ਕਰੋ, ਠੀਕ ਆ ਜੀ। ਕੋਈ ਵੀ ਇਹ ਨਾ ਕਹੋ, ਠੀਕ ਆ ਜੀ।
ਬਾਕੀ ਦੇਣੀ ਨਹੀਂ ਇਹਨਾਂ ਦੀ ਕਿਸੇ ਨੇ, ਵੇਖ ਲਓ ਇੰਨੀ ਠੰਡੀ ਇਹ ਸੀਲ ਸਲੱਗ ਕਰਮਾਂ ਵਾਲੀ।
ਹਾਂ ਨਹੀਂ ਨਹੀਂ ਗੱਲਾਂ ਹੀ ਖੀਰ ਹੋਈਆਂ ਪਈਆਂ, ਬੜੀ ਸਾਫ ਸੁਥਰੀ ਆ।
ਦੁੱਧ ਵੀ ਵੱਛੀ ਸੰਧੂ ਸਾਹਿਬ 20 ਕਿਲੋ ਆਰਾਮ ਨਾਲ ਭਰ ਜੂਗੀ। ਹਾਂ
ਨਹੀਂ ਚੰਗੀਆਂ ਸਫਾਈਆਂ ਕਰਮ ਵਾਲੀ ਨੂੰ, ਕੋਈ ਕਹਿਣ ਵਾਲੀ ਗੱਲ ਹੀ ਨਹੀਂ ਗੀ, ਠੀਕ ਆ।
ਮੈਂ ਨਾ ਮੁੱਠੀ ਮੁੱਠੀ ਥਣ ਲੱਗਾ ਇਹਦੇ।
ਹਾਂ ਨਹੀਂ ਚੰਗੀ ਆ। ਇੱਧਰ ਸੈਕਿੰਡ ਨੰਬਰ ਤੇ ਪ੍ਰਦੀਪ ਆਹ ਵਹਿੜ ਆਪਣੇ ਕੋਲ ਜਿਹੜੀ ਫਿਰ ਦਿਖਾਉਣੀ ਆ, ਸੂਈ ਹੈ,
ਇਹ ਸੰਧੂ ਸਾਹਿਬ ਸੂਈ ਇਹਦੀ ਆਹ ਵੱਛੀ ਜੇ, ਆ ਇਹਨੂੰ ਅੱਜ ਹਫਤਾ ਹੋ ਗਿਆ ਸੂਈ ਨੂੰ।
ਮਗਰ ਵੱਛੀ ਆ, ਆਪ ਵੀ ਜਰਸੀ ਕ੍ਰਾਸ ਵਿੱਚ ਆ ਗਈ ਹਨਾ।
ਹਾਂਜੀ ਜਰਸੀ ਕ੍ਰਾਸ ਤੇ ਸਾਹੀਵਾਲ ਦਾ ਕ੍ਰਾਸ ਆ ਗਈ ਜੀ।
ਲਓ ਜੀ, ਜਰਸੀ ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲੇ। ਹਫਤੇ ਦੀ ਸੂਈ ਹੈ, ਵੱਛਾ ਮਗਰ, ਮਗਰ ਵੱਛੀ ਆ, ਮਗਰ ਵੱਛੀ ਆ, ਹਫਤੇ ਦੀ ਸੂਈ ਹੈ, ਮਗਰ ਵੱਛੀ।
ਨਹੀਂ ਮਗਰ ਵੱਛੀ ਜੀ। ਹਾਂਜੀ ਮਗਰ ਵੱਛੀ। ਹਾਂ
ਕਿੰਨੇ ਕੁ ਦੁੱਧ ਤੇ ਆ?
ਇਹ ਸੰਧੂ ਸਾਹਿਬ ਆਪੇ ਆਪਾਂ 11-12 ਕਿਲੋ ਨਹੀਂ ਕਹਿਣਾ ਮਹਾਰਾਜ, ਆਪਣੇ ਘਰੋਂ 9 ਕਿਲੋ ਤੇ ਭਾਵੇਂ ਕੋਈ ਧਾਰ ਨਾ ਮਾਰੇ ਤੇ ਭਾਵੇਂ ਚਾਰ ਡੰਗ ਚੋਈ ਜਾਵੇ।
ਆ ਆ 9 ਕਿਲੋ।
ਹਾਂ ਥੋੜੇ ਜਿਹਾ ਆਪਾਂ ਭੁੱਖੇ ਘਰੋਂ ਲਈ ਆ ਚਲੋ, ਤੇ ਬਾਕੀ ਵੰਡ ਵੁੰਡ ਇਹਨੇ ਖਾਦਾ ਕਰਮਾਂ ਵਾਲੀ, ਦੁੱਧ 10-11 ਕਿਲੋ ਆਰਾਮ ਨਾਲ ਕਰ ਦਾਂਗੇ ਅਜੇ।
ਹਾਂ ਠੀਕ ਆ
ਬਾਕੀ ਤੁਹਾਨੂੰ ਪਤਾ ਮੈਲਾ ਮੂਲਾ ਇਹਨੇ ਮਾਰਨਾ ਕਰਮਾਂ ਵਾਲੀ ਨੇ।
ਠੀਕ ਆ। ਜਦੋਂ ਭੁੱਖੇ ਘਰੋਂ ਕਹਿ ਦਈਏ ਕਈ ਗੁੱਸਾ ਬੜਾ ਕਰਦੇ ਹੁੰਦੇ ਸੀ।
ਨਹੀਂ, ਜਦੋਂ ਆਪਾਂ ਲਈ ਇਹ ਚ ਕਾਹਦਾ ਗੁੱਸਾ ਵਾ? ਕਈਆਂ ਦੀ ਸਾਂਭ ਵੀ ਸੰਧੂ ਸਾਹਿਬ ਘੱਟ ਹੁੰਦੀ ਆ।
ਆ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਆ।
ਹਾਂ, ਤੁਹਾਨੂੰ ਪਤਾ ਵਪਾਰੀਆਂ ਦੀ ਸਾਂਭ ਤੇ ਘਰਾਂ ਵਾਲਿਆਂ ਦੀ ਸਾਂਭ 'ਚ ਫਰਕ ਆ।
ਆ ਬਿਲਕੁਲ ਬਿਲਕੁਲ।
ਹਾਂ,
ਨਹੀਂ ਵੈਸੇ ਵੈੜ ਵੱਡੀ ਆ।
ਬਹਿਰ ਕੱਦ ਬੁੱਤ ਵਾਲੀ ਚੰਗੀ ਸੰਧੂ ਸਾਹਿਬ, ਇਹਨਾਂ ਥੋੜੀ ਸਾਂਭ ਹੋ ਗਈ ਆ।
ਆ ਵੈੜ ਵਾਲੇ ਕੱਦ ਕੁੱਦ ਵਾਲੇ ਪਾਸੇ ਕੋਈ ਕਮੀ ਪੇਸ਼ੀ ਨਹੀਂ ਗੀ।
ਹਾਂ,
ਕ੍ਰਾਸ ਬਰੀਡ ਆ ਦੋਸਤੋ, ਆਹ ਨਸਲ ਬਿਲਕੁਲ ਤੁਸੀਂ ਵੇਖੋ ਫੇਸ ਕੁਆਲਿਟੀ। ਇਧਰੋਂ ਆਹ ਥਣ ਆ, ਠੀਕ ਆ ਜੀ। 6-7 ਦਿਨਾਂ ਦੀ ਸੂਈ ਥੱਲੇ 9 ਕਿਲੋ ਦੁੱਧ ਹਾਜ਼ਰ ਆ। ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਰੋਕ ਰੋਕ ਤੇ ਥਣ ਲੱਗਾ, ਠੀਕ ਆ ਜੀ।
ਵੱਛੀ ਬਹੁਤ ਪਿਆਰੀ ਸੰਧੂ ਸਾਹਿਬ ਮਗਰ, ਸਾਹੀਵਾਲ ਦੀ ਵੱਛੀ ਮਗਰ ਬਹੁਤ ਜ਼ਿਆਦਾ ਸੋਹਣੀ ਆ।
ਵੰਡਾ ਵੁੰਡਾ ਸਪੇਸਾਂ ਕਾਫੀ ਚੰਗੀਆਂ ਨੇ। ਮਗਰ ਆਹ ਵੱਛੀ ਜੇ, ਠੀਕ ਆ। ਸੋ ਚਲੋ ਪਲੱਸ ਪੁਆਇੰਟ ਆ, ਮਗਰ ਵੱਛੀ ਆ ਗਈ ਆ, ਵਾਧੇ ਦਾ ਸੌਦਾ ਆਹ ਮਗਰ ਵੱਛੀ ਆ। ਤੋਰ ਕੇ ਤੁਹਾਨੂੰ ਦਿਖਾਉਣੇ ਆ, ਇੱਕ ਵਾਰੀ ਤੋਰਾ ਤਾਰਾ ਚੈੱਕ ਕਰਾਉਣੇ ਆ। ਕੱਦ ਕੁੱਦ ਵਾਲੇ ਪਾਸਿਓਂ ਵੱਡੀ ਏ, ਨੋ ਡਾਊਟ। ਮੇਰਾ ਭਰਾ ਕੋਈ ਸੌਦਾ ਕਰ ਲਿਆ ਜੇ ਵੀ, ਇਹ ਨਹੀਂ ਵੀ ਇੱਥੇ ਆਣ ਕੇ ਛੋਟੀ ਜੀ ਨਿਕਲੂਗੀ। ਆਹ ਦੇਖੋ, ਹਾਈਟ ਲੈਂਥ ਚੈੱਕ ਕਰੋ ਮੇਰਾ ਵੀਰ। ਬੈਕ ਸਾਈਡ ਤੋਂ ਪੱਧਰਾਈ ਬਹੁਤ ਵਧੀਆ, ਇੱਕ ਸਾਰ ਬਿਲਕੁਲ ਪੱਧਰ।
ਬਾਕੀ ਧੀਰੀ ਧੂਰੀ ਬੜੀ ਸੰਧੂ ਸਾਹਿਬ, ਇਹ ਇੱਥੇ ਹੀ ਆ।
ਲੈ ਵੀ ਪ੍ਰਦੀਪ, ਇੱਕ ਵਾਰੀ ਹੋਰ ਤੋਰ ਦੇ ਵੀਰ, ਲੰਮਾ ਗੇੜਾ ਕਢਾ ਦਿਓ ਇੱਥੋਂ।
ਜ਼ਰੂਰ ਮਹਾਰਾਜ, ਅੱਜ ਬਾਰਿਸ਼ ਨੇ ਨਹੀਂ ਤੇ ਉਦਾਂ ਤੇ ਬਾਹਰ ਹੀ ਕੱਢਣੀਆਂ ਸੀ, ਥੋੜਾ ਬਾਰਿਸ਼ ਨੇ ਕੰਮ ਕਰਤਾ ਖਰਾਬ।
ਹਾਂ ਹਾਂ, ਲਓ ਜੀ, ਇਧਰੋਂ ਆਹ ਬਹਿਣੀ ਵਾਲਾ ਪਾਸਾ, ਠੀਕ ਆ, ਆਹ ਚੈੱਕ ਕਰੋ।
ਚੋਣ ਚਾਣ ਬੜੀ ਸੰਧੂ ਸਾਹਿਬ, ਐ ਰੂੰ ਵਰਗੀ ਪੋਲੀ ਤੇ ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ ਮਹਾਰਾਜ।
ਠੀਕ ਆ।
ਕੋਈ ਵੀਰ ਭਰਾ ਜੀ ਮੰਗਾ ਲਏ ਆਨਲਾਈਨ ਹੀ।
ਮੈਂ ਚੰਗੀ ਆ ਵੈੜ ਵੀ ਚੰਗੀ ਆ ਪ੍ਰਦੀਪ ਸਿੰਘ, ਕੋਈ ਦੋ ਰਿਆ ਨਹੀਂ।
ਹਾਂ, ਬਾਕੀ ਭਾਅ ਬੜਾ ਜਾਇਜ਼ ਕਰ ਦੇਣਾ ਸੰਧੂ ਸਾਹਿਬ, ਮਿੱਠਾ ਜਿਹਾ, ਸਿਰਫ ਇੰਨਾ ਕੀ 40 ਦੇ ਦਈਏ।
ਕਿੰਨਾ ਕਰੂਗਾ ਮੁੱਲ? ਕਿੰਨਾ? 40।
ਹਾਂ,
ਵਾਕਿਆ ਫਿਰ ਥੱਲੇ ਹੋਰ ਥੋੜਾ ਅੰਦਰ ਕਰੋ।
35 ਦੀ ਦੇ ਦਈਏ ਜੈਸ ਨੂੰ,
ਮੈਂ ਤੈਨੂੰ ਆਖਣ ਡਿਆ ਵੀ ਉਂਗਲਾਂ ਤੋਂ ਸਾਈਜ਼ ਛੋਟਾ ਕਰ, 40 ਕਿੱਥੇ ਕੁ ਹੁੰਦਾ ਇੱਥੇ ਕੁ। ਹਾਂ, 35 ਦੀ ਜਾਣਦੇ ਆ
35 ਦੀ ਹੋਰ ਲੈ ਆਓ 2000 ਥੱਲੇ, ਜੈਸ ਨੂੰ 33 ਦੀ ਦੇਣੀ ਆ, 100 ਰੁਪਿਆ ਛੋੜ ਹੀ ਕਰਨੀ ਆ ਚੋਂ।
33,000 ਦੀ। ਭੈਣ ਭਰਾਵਾਂ ਨੇ ਕਹਿਣਾ ਵੀ ਗੱਲ ਕੀ ਹੈ ਵੈੜ ਦੇ ਵਿੱਚ 33,000 ਦੀ।
ਮੈਂ ਨਾ ਗੱਲ ਕੋਈ ਜੇ ਇੱਕ ਪੰਜੇ ਦਾ ਵੀ ਨੁਕਸ ਹੋਊ ਫੇਰ ਦੱਸਿਓ ਤੇ।
ਅੱਛਾ ਠੀਕ ਆ।
ਆ ਓਵਰਾਂ ਰੱਖੜੀ ਦਾ ਧਮਾਕਾ ਹੀ ਅੱਜ।
ਲੈ ਵੀ ਇਹਨੂੰ ਆਂਦੇ ਰਖੜੀ ਦਾ ਧਮਾਕਾ, ਠੀਕ ਆ।
ਆ
33,000 ਦੀ ਪ੍ਰਦੀਪ ਆਂਦਾ ਵੈੜ ਦੇ ਦੇਣੀ ਆ। ਬਾਕੀ ਬੁਰਜ ਖਲੀਫੇ ਵਰਗੀ ਆ ਕਰਮਾਂ ਵਾਲੀ, ਠੀਕ ਆ ਜੀ। ਪੂਰੀ ਵੱਡੀ ਆ, ਮਗਰ ਵੱਛੀ ਆ, 9 ਕਿਲੋ ਦੁੱਧ ਤੇ ਪੂਰੇ 33,000 ਦੀ। ਚੱਕੋ ਮੇਰਾ ਭਰਾ, ਬਿਲਕੁਲ ਸਸਤੇ ਸੌਦੇ ਆ। ਇੱਧਰ ਆ ਪ੍ਰਦੀਪ ਅੱਜ ਹੀ ਸੂਈ ਆ ਵੈੜ।
ਇਹ ਵੱਛੀ ਅੱਜ ਹੀ ਸੂਈ ਸੰਧੂ ਸਾਹਿਬ, ਘੰਟਾ ਕੀ ਹੋਇਆ, ਵੇਖੋ ਇਹ ਗਿੱਲਾ ਨਾੜੂ ਨਾਲ ਹੀ ਆ,
ਲਓ ਜੀ, ਗਿੱਲੇ ਨਾੜੂ ਬੱਚਾ, ਵੱਛਾ ਸੀ ਮਗਰ ਦੇ।
ਮਗਰ ਵੱਛਾ ਜੀ।
ਲਓ ਜੀ, ਮਗਰ ਵੱਛਾ, ਠੀਕ ਆ ਜੀ। ਤੇ ਕੱਦ ਕੁੱਦ ਦੀ ਇਹ ਵੀ ਚੰਗੀ ਚੋਖੀ ਕਰਮ ਵਾਲੀ ਹੈ ਨਾ।
ਕੱਦ ਪੂਰਾ ਵੱਡਾ ਸੰਧੂ ਸਾਹਿਬ।
ਵੈਸੇ ਚਲੋ ਸੂਸਵਾ ਦੇ ਵਿੱਚ ਇੱਕ ਬਾਈ।
ਹਾਂ, ਇੱਕ ਦੀ ਲੱਪਾ ਲੁੱਪਾ ਤੁਹਾਨੂੰ ਪਤਾ ਡੰਗਰ ਥੱਪਿਆ ਜਾਂਦਾ, ਹੋਰ ਨਹੀਂ ਗੱਲ ਕੋਈ।
ਹਾਂ ਲਓ ਵੀ ਠੀਕ ਆ, ਵੈੜ ਇਹ ਵੀ ਕਰਮ ਵਾਲੀ ਚੰਗੀ, ਜੇਰ ਜੂਰ ਹੋ ਜੇ ਪੈਣੀ ਬਾਕੀ ਆ।
ਬਾਕੀ ਪਿਓਰ ਦੂਜਾ ਸੂਆ ਸੰਧੂ ਸਾਹਿਬ ਸੂਈ ਆ, ਜੇਰ ਪੈਣੀ ਬਾਕੀ ਜੀ, ਪਿਓਰ ਦੂਜਾ ਸੂਆ ਸੰਧੂ ਸਾਹਿਬ ਸੂਈ ਆ।
ਹਾਂ, ਆਹ ਫੇਸ ਵੇਖੋ, ਠੀਕ ਆ।
ਉਹ ਵੀ ਤੁਹਾਨੂੰ ਦਿਖਾ ਦਈਏ, ਠੀਕ ਆ ਜੀ। ਸੂਈ ਸਵਾਈ ਆ ਬਿਲਕੁਲ, ਹਜੇ ਜੇਰ ਪੈਣੀ ਬਾਕੀ ਆ। ਬਾਕੀ ਮਾਲ ਤਕਰੀਬਨ ਇਸੇ ਤਰ੍ਹਾਂ ਦੇ ਆਉਂਦਾ, ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਇਹੋ ਜਿਹੇ ਜਲਵੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਠੀਕ ਆ। ਤੇ ਬਾਕੀ ਬਹੁਤ ਖੂਬਸੂਰਤ ਆਰਡਰ ਕਰਮ ਵਾਲੀ, ਠੀਕ ਹੈ।
ਅਗਰ ਸੌਖਾ ਪਾ ਜਾਂਦਾ।
ਹਾਂ ਹਾਂ।
ਤੇ ਬਾਕੀ ਚੋਣ 100 ਦੀ 100 ਹੀ ਆ ਤੇ ਕੋਈ ਵੀਰ ਭਰਾ ਹੱਥ ਬਣਾ ਲਾਵੇ ਤੇ।
ਠੀਕ ਆ। ਅੱਛਾ, ਓਕੇ ਰਿਪੋਰਟਾਂ ਹੀ ਆ ਫਿਰ ਤੇ।
ਹਾਂ, ਗਾਰੰਟੀ ਤੇ ਦੇ ਦਿਆਂਗੇ ਤੇ।
ਚਲੋ, ਤੇ ਕੀ ਮੁੱਲ ਇਹਦਾ ਪ੍ਰਦੀਪ?
ਹਾਂ, ਦੇ ਦੇ ਯਾਰ 65,000 ਦੀ ਮੈਂ ਨਾ ਜੈਸ ਨੂੰ ਹੀ 65,000 ਦੀ ਵੱਛੀ ਦੇ ਨਾਲ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
65,000, ਠੀਕ ਆ ਜੀ,
ਹੋਰ ਦੱਸੋ ਕੀ ਕਹਿੰਦੇ ਜੀ?
ਠੀਕ ਆ ਜੀ, ਕਰ ਦਾਂਗੇ।
ਹਾਂ, ਮੈਂ ਨਾ ਕਰ ਦਾਂਗੇ ਸੰਧੂ ਸਾਹਿਬ ਤੇ।
ਠੀਕ ਆ।
ਹਾਂ
ਸੋ ਵੈੜ ਮੇਰੇ ਵੀਰੋ ਵੇਖੋ, ਵੈੜ ਵੈੜ ਹੀ ਹੈ, ਠੀਕ ਆ ਜੀ। ਲੇਵਾ ਥੱਬਿਆਂ ਦਾ ਕਰਮਾਂ ਵਾਲੀ ਬਣਾਈ ਫਿਰਦੀ ਹੈ ਥੱਲੇ, ਹਜੇ ਸੂ ਸਵਾ ਕੇ ਸਿੱਧੀ ਸੁੱਤੀ ਹੋਊਗੀ ਕਿਉਂਕਿ ਅੱਜ ਹੀ ਸੂਈ ਹੈ ਤੇ ਜੇਰ ਪੈਣੀ ਹਜੇ ਬਾਕੀ ਆ। ਤੇ 65,000 ਦਾ ਮੁੱਲ ਆ। ਅੱਜ ਤਿੰਨੇ ਵਹਿੜਾਂ ਤੁਹਾਨੂੰ ਦਿਖਾਈਆਂ ਨੇ, ਤਿੰਨੇ ਵਹਿੜਾਂ ਆਪੋ ਆਪਣੀਆਂ ਥਾਵਾਂ ਦੇ ਕਰਮਾਂ ਵਾਲੀਆਂ ਅਸਤਰ ਨੇ, ਪੂਰੀਆਂ ਚੰਗੀਆਂ ਵਹਿੜਾਂ ਨੇ। ਇੱਕ ਜਿਹੜੀ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ ਠੰਡੀ ਧੀਰੀ ਸੀਲ ਸਲਾਗਾ। ਥੋੜੀ ਜਿਹੀ ਆਪਾਂ ਵੀਰ ਪ੍ਰਦੀਪ ਨੂੰ ਕਵਾਂਗੇ ਇੱਕ ਵਾਰੀ ਹੋਰ ਇਹਨੂੰ ਖੋਲ ਕੇ ਤੋੜ ਕੇ ਵਿਖਾ ਦੇ। ਕੋਈ ਮੇਰਾ ਭਰਾ ਇਹ ਨਾ ਆਖੇ ਵੀ ਥੋੜਾ ਜਿਹਾ ਤੋਰਾ ਸਾਨੂੰ ਚੰਗੀ ਤਰ੍ਹਾਂ ਦੱਸਿਆ ਨਹੀਂਗਾ। ਚੰਗੀ ਤਸੱਲੀ ਨਾਲ ਵੇਖੋ ਮੇਰਾ ਵੀਰ, ਉਦਾਂ ਠੰਡੀ ਧੀਰੀ ਆ। ਘਰੋਂ ਕਈ ਵਾਰ ਪਸ਼ੂ ਪਹਿਲੀ ਵਾਰੀ ਨਿਕਲਦੇ ਆ ਤੇ ਓਪਰਾ ਬੰਦਾ ਵੇਖ ਕੇ ਕਿਤੇ ਨਾ ਕਿਤੇ ਮਾੜਾ ਮੋਟਾ ਕਾਹਲੇ ਵੀ ਪੈ ਜਾਂਦੇ ਆ। ਬਾਕੀ ਤੁਸੀਂ ਤੋਰਾ ਚੈੱਕ ਕਰੋ, ਕੋਈ ਸ਼ੂਕਰ ਜੀ ਨਹੀਂਗੀ, ਠੀਕ ਆ। ਆਹ ਦੇਖੋ,
ਸੰਧੂ ਸਾਹਿਬ ਤੁਹਾਨੂੰ ਪਤਾ ਇੱਕ ਬਾਰਿਸ਼ ਬੂਰਸ਼ ਇੱਕ ਕੈਮਰੇ ਤੋਂ ਥੋੜਾ ਡੰਗਰ ਡਰ ਜਾਂਦਾ, ਹੋਰ ਨਹੀਂ ਗੱਲ।
ਆ ਬਿਲਕੁਲ ਜੀ,
ਬਾਕੀ ਧੀਰੀ ਧੂਰੀ ਤੇ ਬੜੀ ਕਰਮਾਂ ਵਾਲੀ
ਹਾਂ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਲੇਵੇ ਆਰਡਰ ਦੀ ਸਾਫ ਸੁਥਰੀ ਆ। ਬਾਕੀ ਜਿੰਨੇ ਦੀ ਪਹੁੰਚ ਤੁਹਾਨੂੰ ਦੱਸ ਹੀ ਦਿੱਤਾ, 62,000 ਦੀ ਪ੍ਰਦੀਪ ਕੇ।
ਕਰ ਦਾਂਗੇ ਸੰਧੂ ਸਾਹਿਬ।
ਲਓ ਜੀ, 62,000 ਦੀ ਪਹੁੰਚ ਹੋ ਜਾਣੀ ਅੱਜ। 100 ਕਿਲੋਮੀਟਰ ਤੱਕ ਆਫਰ ਹੀ ਹੁੰਦੀ ਹੈ ਵੀ 100 ਕਿਲੋਮੀਟਰ ਤੱਕ ਪਹੁੰਚ ਹੀ ਹੁੰਦੀ ਹੈ ਇਸ ਘਰੋਂ। ਲਓ ਜੀ, ਠੀਕ ਆ। ਸੋ ਬਾਕੀ ਇੱਕ ਸੈਕਿੰਡ ਨੰਬਰ ਤੇ ਆਪਾਂ ਜਿਹੜਾ ਤੁਹਾਨੂੰ ਗਿਫਟ ਵਿਖਾਈ ਦਿੱਤਾ ਸਿਰਫ 33,000 ਦਾ, ਜਾਇਜ਼ ਰੇਟ ਦੇ ਵਿੱਚ ਵੈੜ ਆ। ਕੋਈ ਇਹ ਨਾ ਮੇਰਾ ਵੀਰ ਆਖੇ ਵੀ ਕੋਈ ਕਾਜਾ, ਠੀਕ ਆ ਜੀ, ਚਵਾਈ ਦੇ ਵਿੱਚ ਮਾੜੀ ਆ। ਸੋ ਚਵਾਈ ਦੇ ਵਿੱਚ ਮਾੜਾ ਪਸ਼ੂ ਪਾਇਆ ਹੀ ਨਹੀਂ ਜਾਣਾਗਾ। ਜੇਕਰ 19 21 ਵਧੀਕੀ ਹੋਵੇ ਤਾਂ ਪਹਿਲਾਂ ਦੱਸਣੀ ਫਰਜ਼ ਵੀ ਬਣਦਾ।
ਸੰਧੂ ਸਾਹਿਬ ਚੋਣ ਇੱਕ ਨੰਬਰ ਗਾਰੰਟੀ ਹੋਊਗੀ ਜੀ, ਵੀਰ ਭਰਾ ਕੋਈ ਧਾਰ ਬਣਾ ਮਾਰੇ ਆਪਣੇ ਘਰੇ, ਕਿਉਂਕਿ ਅੱਗੇ ਵੀ ਆਪਾਂ ਡੰਗਰ ਪਸ਼ੂ ਪਾਏ ਆ ਸੰਧੂ ਸਾਹਿਬ, ਕੋਈ ਵੀਰ ਇੱਥੇ ਨਹੀਂ ਆਉਂਦਾ, ਆਨਲਾਈਨ ਹੀ ਮੰਗਾਉਂਦੇ ਆ।
ਠੀਕ ਹੈ। ਆ
ਹੁਸ਼ਿਆਰਪੁਰ ਦੋ ਗਾਵਾਂ ਲਾ ਆਇਆ ਸੰਧੂ ਸਾਹਿਬ, ਇੱਕ ਪੰਜੇ ਦਾ ਲਾਮਾ ਨਹੀਂ ਆਇਆ ਵੀਰਾਂ ਤੋਂ, ਹੋਰ ਗਾਵਾਂ ਮੰਗਣ ਦੇ ਆਪਣੇ ਤੋਂ ਦੋ।
ਚਲੋ ਚੰਗੀ ਗੱਲ ਆ, ਕੁਆਲਿਟੀ
ਹਾਂ, ਚੰਗਾ ਡੰਗਰ ਦਵਾਂਗੇ ਤੇ ਸੰਧੂ ਸਾਹਿਬ ਚੰਗੇ ਨੇ, ਤੁਹਾਨੂੰ ਪਤਾ ਗਾਂ ਸੋਭਾ ਕਰਾਉਂਦਾ ਜੀ ਮਹਾਰਾਜ।
ਰਿਸਪੌਂਸ ਚੰਗਾ ਹੀ ਆਉਂਦਾ, ਬਿਲਕੁਲ ਜੀ।
ਹਾਂ
ਸੋ ਸਾਰੇ ਵੀਰਾਂ ਨੂੰ ਵੀ ਆਪਾਂ ਬੇਨਤੀ ਕਰਦੇ ਨੇ ਵੀ ਮਾਲ ਵੈਸੇ ਚੰਗਾ ਹੀ ਕੱਢੋ, ਸੁਥਰਾ ਕੱਢੋ। ਥੋੜਾ ਜਿਹਾ ਮੇਰਾ ਭਰਾ, ਠੀਕ ਹੈ ਜੀ, ਰੇਟ ਤੇ ਵੀ ਜ਼ਰੂਰ ਕੰਟਰੋਲ ਰੱਖੀਏ ਵੀ ਜਿਵੇਂ ਹਰੇਕ ਭਰਾ ਨੇ ਵੇਖੋ ਪਸ਼ੂ ਲੱਭਣਾ ਹੁੰਦਾ, ਉਹਦੇ ਵਿੱਚੋਂ 2 ਰੁਪਏ ਕਮਾਈ ਕਰਨੀ ਹੁੰਦੀ ਹੈ, ਠੀਕ ਹੈ ਜੀ, ਤੇ ਬਣਦਾ ਵੀ ਹੱਕ ਵੀ ਬਣਦਾ, ਪਰ ਜੇਬ ਤੇ ਹਾਂ ਹਾਂ
ਲਿਆ ਕੇ ਦਈਏ ਭਾਅ ਵਾਲੀ। ਅੱਜ ਮੈਂ ਫਿਰ ਆਫਰਾਂ ਹੀ ਕਰ ਦਈਏ ਤੇ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਇਹ ਰਹਿ ਗਿਆ।
ਹਾਂ, ਨਹੀਂ ਹਾਂ, ਠੀਕ ਹੈ ਜੀ, ਠੀਕ ਹੈ।
ਉਹਦੀ ਗੱਲ ਸੁਣੋ। ਹਾਂ,
ਲੈ ਵੀ ਪ੍ਰਦੀਪ ਵੀਰੇ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ 82890 16207, ਦੂਜਾ ਨੰਬਰ 8283070125।
ਠੀਕ ਹੈ ਮਹਾਰਾਜ।
ਹਾਂਜੀ।
ਲਓ ਵੀ ਭਰਾਵੋ, ਕਰੋ ਗੱਲਬਾਤ। ਸੋ ਅੱਜ ਵੈਸੇ ਗੱਲਬਾਤ, ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।